ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ, ਪਾਣੀ ਦਾ ਵੀ।
ਆਹ ਦਰਵਾਜ਼ਾ ਤਾਂ ਖੋਲੋ ਵੀ ਮੀਂਹ ਆ ਗਿਆ, ਮੈਂ ਕਿੱਥੇ ਬਵਾਂਗੇ ਆਪਾਂ?
ਆ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਲ- ਖੜ੍ਹੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ੍ਹ ਦਿੰਦੇ ਆ, ਪਰ ਗਾਂਹ ਕੋਈ ਪੁੱਛਦਾ ਨਹੀਂ ਹੈਗਾ। ਹੂੰ ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਸਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ। ਖੰਨੇ ਵਾਲਿਆਂ ਨਾਲ ਡਿਊਟੀ ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉੱਥੇ, ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗਲ ਪੈਂਦੇ ਆ, ਐਂ ਬੋਲਦੇ ਆ। ਯਾਰ ਸਾਡੀ ਕਾਹਦੀ ਜ਼ਿੰਦਗੀ ਆ ਕੁੜੀ ਆ ਵੀ, ਹੂੰ ਇੰਨਾ ਧੱਕਾ।
ਬਹੁਤ ਔਖਾ ਬੋਲਿਆ ਸਾਨੂੰ, ਬਦਤਮੀਜ਼ ਫਿਰ ਹੋ ਗਏ ਸਿੱਧੇ। ਉਹ ਜਿਹੜਾ ਥਾਣੇਦਾਰ ਜਿਹੜਾ ਥਾਣੇਦਾਰ ਲੱਗਿਆ, ਉਹ ਕਹਿੰਦਾ ਮੈਂ ਘਰੇ ਬੈਠਾ।
ਆਹ ਦੇਖੋ ਰੋਡ 'ਤੇ ਖੜ੍ਹੇ ਆ, ਇਹ ਮੁੰਡੇ ਨਾਕੇ ਦੇ ਨੇ, ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਹਾਂ ਚੌਂਕ ਚੌਂਕ ਲੈ ਕੇ, ਆਪਣਾ ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ।
ਸਾਡੀ ਹੁਣ ਪੈਟਰੋਲਿੰਗ ਲੱਗੀ ਆ, ਆਪ ਆਪਦੇ ਆਟੋ ਲੈ ਕੇ
ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ?
ਵੀ ਸਰਕਾਰੀ ਗੱਡੀ ਖੜੀ, ਸਰਕਾਰੀ ਗੱਡੀ ਆਪ ਪ੍ਰਾਈਵੇਟ ਗੱਡੀ
ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਏ
ਆਏ ਨਹੀਂ, ਉਹ ਆਉਂਦੇ ਨਹੀਂ ਇਹਨਾਂ ਦੇ
ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ?
ਤੇ ਪਤਾ ਯਾਰ।
ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਅਤੇ ਸਾਡਾ ਵੀ ਮਾੜਾ ਮਾੜਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਆ, ਹੈਂ। ਇਹ ਮੈਂ ਪ- ਕੋਈ ਨਹੀਂ, DGP ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ, ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਇਹ ਜੇ ਘੰਟਾ ਲੇਟ ਹੋ ਜਾਂਦੇ ਆ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ ਪਚਵੰਜਾ ਪਚਵੰਜਾ ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ DGP ਸਾਹਿਬ ਨੂੰ ਮੈਂ ਆਪਾਂ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ, ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ, ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ, ਕੈਬਨ ਬੰਦ ਆ, ਤਾਲਾ ਲੱਗਾ। ਇਹ ਇਹ ਮੁਲਾਜ਼ਮ ਨਾਕੇ 'ਤੇ ਨੇ, ਸਾਡੀ ਪੈਟਰੋਲਿੰਗ। ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ।
ਨਹੀਂ ਨਹੀਂ ਕਰ ਸਕਦੇ, ਫਲਾਣਾ ਨਹੀਂ ਕਰਦੇ, ਠੀਕ ਨਹੀਂ ਕਰਦੇ ਬੰਦੇ ਨਹੀਂ ਕਰਦੇ।
ਜੇ ਅਸੀਂ ਬੋਲਦੇ ਹਾਂ ਫਿਰ ਆਖੋਗੇ ਕਾਮਰੇਡ ਨੇ।
ਸਾਹਿਬ ਵੀ ਜਿੱਥੇ ਡਿਊਟੀ ਲੱਗੀ ਥਾਣੇਦਾਰ ਤੋਂ
ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤਾਂ ਖਾਣੀ ਆ ਆਪਾਂ, ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ।
ਕੀ ਕਰਾਂਗੇ?
ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਆ- ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ।
ਆਪਣੇ
ਬਹੁਤ ਮਾੜਾ ਹਾਲ ਆ ਮਹਿਕਮੇ ਦਾ।
ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ, ਪਾਣੀ ਦਾ ਵੀ।
ਆਹ ਦਰਵਾਜ਼ਾ ਤਾਂ ਖੋਲੋ ਵੀ ਮੀਂਹ ਆ ਗਿਆ, ਮੈਂ ਕਿੱਥੇ ਬਵਾਂਗੇ ਆਪਾਂ?
ਆ ਦੇਖੋ ਜੀ, ਸਾਡੇ ਮਹਿਕਮੇ ਦਾ ਹਾਲ ਦੇਖ ਲਓ। ਮੁਲਾਜ਼ਮ ਸਾਡੇ ਹੀ ਲ- ਖੜ੍ਹੇ ਆ ਸਾਰੇ, ਅਫਸਰ ਵੀ ਸਾਡੇ ਚਲੋ ਵਧੀਆ ਨੇ ਜਿਹੜੇ ਸਾਨੂੰ ਬੰਨ੍ਹ ਦਿੰਦੇ ਆ, ਪਰ ਗਾਂਹ ਕੋਈ ਪੁੱਛਦਾ ਨਹੀਂ ਹੈਗਾ। ਹੂੰ ਅਸੀਂ ਡਿਊਟੀ ਆ ਗਏ ਆ। ਆਹ ਵੇਖੋ ਜੀ, ਸਾਨੂੰ ਇੱਕ ਕੈਬਨ ਤੱਕ ਵੀ ਇਹਨਾਂ ਨੇ ਨਹੀਂ ਖੋਲ੍ਹ ਦਿੱਤਾ ਵੀ ਤੁਸੀਂ ਸਾਨੂੰ ਬਾਰਿਸ਼ ਆਏਗੀ ਵੀ ਅੰਦਰ ਵੜ ਜਾਓ।
ਖੰਨੇ ਵਾਲਿਆਂ ਨਾਲ ਡਿਊਟੀ ਤੇ ਮੰਗਾ ਲਈ ਹੈ, ਸਾਡੇ ਅਫਸਰਾਂ ਨੇ ਭੇਜਤਾ, ਪਹੁੰਚੋ ਉੱਥੇ, ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ, ਨਾ ਪਹੁੰਚੇ ਐਂ ਕਰਾਂਗੇ। ਮੁਨਸ਼ੀ ਸਾਡੇ ਨਾਲ ਗਲ ਪੈਂਦੇ ਆ, ਐਂ ਬੋਲਦੇ ਆ। ਯਾਰ ਸਾਡੀ ਕਾਹਦੀ ਜ਼ਿੰਦਗੀ ਆ ਕੁੜੀ ਆ ਵੀ, ਹੂੰ ਇੰਨਾ ਧੱਕਾ।
ਬਹੁਤ ਔਖਾ ਬੋਲਿਆ ਸਾਨੂੰ, ਇਹ ਫਿਰ ਹੋ ਗਏ ਸਿੱਧੇ। ਉਹ ਜਿਹੜਾ ਥਾਣੇਦਾਰ ਜਿਹੜਾ ਥਾਣੇਦਾਰ ਲੱਗਿਆ, ਉਹ ਕਹਿੰਦਾ ਮੈਂ ਘਰੇ ਬੈਠਾ।
ਆਹ ਦੇਖੋ ਰੋਡ 'ਤੇ ਖੜ੍ਹੇ ਆ, ਇਹ ਮੁੰਡੇ ਨਾਕੇ ਦੇ ਨੇ, ਸਾਡੀ ਪੈਟਰੋਲਿੰਗ ਲੱਗੀ ਹੈ, ਸਾਨੂੰ ਕੋਈ ਗੱਡੀ ਨਹੀਂ ਦਿੱਤੀ, ਕੋਈ ਸਾਨੂੰ ਇੰਚਾਰਜ ਨਹੀਂ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਹਾਂ, ਚੌਂਕ ਚੂੰਕ ਲੈ ਕੇ ਆਪਣਾ।
ਸਾਡੀਆਂ ਉੱਥੇ ਪੈਟਰੋਲਿੰਗ ਲੱਗੀ ਆ, ਆਪਾਂ ਉੱਥੇ ਆਟੋ ਲੈ ਕੇ
ਸਾਡੀ ਪੈਟਰੋਲਿੰਗ ਹੈ, ਇਹਨਾਂ ਦਾ ਨਾਕਾ ਹੈ। ਉਹ ਦੱਸੋ ਵੀ ਇਹ ਕੈਬਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ?
ਵੀ ਸਰਕਾਰੀ ਗੱਡੀ ਖੜੀ, ਪ੍ਰਾਈਵੇਟ
ਲੁਧਿਆਣਿਓਂ ਡਿਊਟੀ ਆਏ ਨੇ ਸਾਰੇ, ਬਾਰਿਸ਼ ਦਾ ਟਾਈਮ ਏ,
ਆਏ ਨਹੀਂ, ਉਹ ਆਉਂਦੇ ਨਹੀਂ ਇਹਨਾਂ ਦੇ।
ਤੇ ਇਹ ਕਿੱਥੇ ਰਾਤ ਨੂੰ ਮੀਂਹ ਆ ਗਿਆ, ਹਨੇਰੀ ਆ ਗਿਆ, ਕਿੱਥੇ ਜਾਣਗੇ?
ਉਹਦਾ ਪਤਾ ਯਾਰ।
ਉਹ ਮਾੜਾ ਮੋਟਾ ਸੋਚਿਆ ਕਰੋ, ਡਿਊਟੀ ਲਾਉਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮਾੜਾ ਦੇਖਿਆ ਕਰੋ। ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲਾਉਂਦੇ ਆ, ਹੈਂ। ਇਹ ਮੈਂ ਪ- ਕੋਈ ਨਹੀਂ, ਡੀ ਜੀ ਪੀ ਤੱਕ ਜਾਊਗੀ ਵੀਡੀਓ। ਐ ਨਹੀਂ ਹੁੰਦਾ। ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ, ਫਲਾਨਾ ਢੀਂਗ ਕਰਾਂਗੇ, ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ। ਅਸੀਂ ਜੇ ਘੰਟਾ ਲੇਟ ਹੋ ਜਾਂਦੇ ਆ, ਮੁਨਸ਼ੀ ਦਬਕੇ ਮਾਰਨ ਲੱਗ ਜਾਂਦਾ। ਉਹ ਸਾਡੀ ਪਚਵੰਜਾ ਪਚਵੰਜਾ ਸਾਲ ਉਮਰ ਹੋ ਗਈ ਆ, ਅਸੀਂ ਹੁਣ ਦਬਕੇ ਖਾਣ ਵਾਲੇ ਆ? ਇਹ ਡੀ ਜੀ ਪੀ ਸਾਹਿਬ ਨੂੰ ਮੈਂ ਆਪਾਂ ਪਾਵਾਂਗੇ ਵੀਡੀਓ। ਐ ਨਹੀਂ ਹੁੰਦਾ। ਜਿਹੜੇ ਡਿਊਟੀਆਂ ਲਾ ਰਹੇ ਆ, ਥੱਲੇ ਬੈਠੇ, ਉਹ ਤਾਂ ਆਰਾਮ ਨਾਲ ਘਰ ਲਾ ਕੇ ਘਰ ਨੂੰ ਚੱਲ ਜਾਂਦੇ ਆ। ਜਿੱਥੇ ਸਾਨੂੰ ਭੇਜਦੇ ਆ, ਉਹ ਸਾਨੂੰ ਪੁੱਛਦਾ ਕੋਈ ਨਹੀਂ। ਐ ਨਹੀਂ ਧੱਕਾ ਹੋਣਾ, ਨਾ ਹੀ ਹੋਣ ਦੇਣਾ, ਸਿੱਧੀ ਗੱਲ ਆ। ਆਹ ਦੇਖੋ, ਜਿੱਥੇ ਨਾਕਾ ਲਾਇਆ, ਕੈਬਨ ਬੰਦ ਆ, ਤਾਲਾ ਲੱਗਾ। ਇਹ ਇਹ ਮੁਲਾਜ਼ਮ ਨਾਕੇ ਤੇ ਨੇ, ਸਾਡੀ ਪੈਟਰੋਲਿੰਗ। ਅਸੀਂ ਦੋ ਲੁਧਿਆਣਿਓਂ, ਅਸੀਂ ਵੀ ਦੋ ਜਣੇ, ਇਹ ਵੀ ਲੁਧਿਆਣਿਓਂ ਆਏ ਨੇ।
ਨਹੀਂ ਨਹੀਂ ਕਰ ਸਕਦੇ, ਫਲਾਹ ਨਹੀਂ ਕਰਦੇ, ਠੀਕ ਨਹੀਂ ਕਰਦੇ, ਬੰਦੇ ਨਹੀਂ ਕਰਦੇ।
ਜੇ ਅਸੀਂ ਬੋਲਦੇ ਹਾਂ, ਫਿਰ ਆਖੋਗੇ ਕਾਮਰੇਡ ਨੇ।
ਸਾਹਿਬ ਵੀ ਜਿੱਥੇ ਡਿਊਟੀ ਲੱਗੀ ਥਾਣੇਦਾਰ ਤੋਂ ਬਿਨਾਂ ਜਿਹੜੀ
ਹਾਂ, ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਆ, ਨਾ ਕੋਈ ਰੋਟੀ ਦਾ ਪ੍ਰਬੰਧ ਆ। ਚਲੋ ਰੋਟੀ ਤਾਂ ਖਾਣੀ ਆ, ਆਪਾਂ ਖਾਣੀ ਆ, ਢਿੱਡ ਤੇ ਭਰਨਾ ਹੀ ਆ। ਉਹ ਮਾੜਾ ਮੋਟਾ ਜਗ੍ਹਾ ਵੀ ਚਾਹੀਦੀ ਹੈ ਰਹਿਣ ਨੂੰ, ਸੌਣ ਨੂੰ।
ਕੀ ਕਰਾਂਗੇ?
ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ, ਉਹ ਵਿਚਾਰੇ ਕਿਤੇ ਆ- ਕੁਰਸੀਆਂ ਵੀ ਸਾਈਡ ਤੋਂ ਲੈ ਕੇ ਆਏ ਮੰਗ ਕੇ ਵਿਚਾਰੇ ਦੁਕਾਨ ਤੋਂ।
ਆਪਣੇ
ਬਹੁਤ ਮਾੜਾ ਹਾਲ ਆ ਮਹਿਕਮੇ ਦਾ।